ਦੋ ਪੰਛੀ ਆਪਸ ਵਿੱਚ ਗੱਲ ਕਰ ਰਹੇ ਸਨ। ਗੱਲ ਕਰਦੇ ਕਰਦੇ ਪਤਾ ਨਹੀਂ ਕਿਸ ਤੋਂ ਡਰ ਰਹੇ ਸਨ। ਪਹਿਲਾ ਕਹਿੰਦਾ, ਯਾਰ ਬਹੁਤ ਗਰਮੀ ਹੈ, ਮਨ ਬਹੁਤ ਘਬਰਾ ਰਿਹਾ ਹੈ। ਤਾਂ ਦੂਜਾ ਬੋਲਿਆ, ਹਾਂ ਯਾਰ, ਮਨ ਤਾਂ ਮੇਰਾ ਵੀ ਗੜਬੜਾ ਰਿਹਾ ਹੈ। ਪਹਿਲਾ ਕਹਿੰਦਾ, ਯਾਰ-ਮੈਂ ਕਿਹੜੀ ਦੁਨੀਆ ਵਿੱਚ ਆ ਗਿਆ, ਨਾ ਇੱਥੇ ਦਰਖਤ ਹਨ, ਨਾ ਹੀ ਹਨ ਹਵਾਵਾਂ, ਨਾ ਸਾਡਾ ਆਲ੍ਹਣਾ ਰਿਹਾ, ਨਾ ਰਹੀਆਂ ਠੰਡੀਆਂ ਛਾਵਾਂ। ਆਪ ਤਾਂ ਮਨੁੱਖ ਏਸੀ ਵਿੱਚ ਵੜ ਗਿਆ, ਹੁਣ ਦੱਸ ਮੈਂ ਕਿੱਧਰ ਜਾਵਾਂ, ਹੁਣ ਦੱਸ ਮੈਂ ਕਿੱਧਰ ਜਾਵਾਂ। ਇਹ ਦੁੱਖ ਤਾਂ ਹਜੇ ਪੰਛੀ ਰੋ ਰਹੇ। ਟੈਂਪਰੇਚਰ ਚਾਲੀ ਤੋਂ ਪੰਤਾਲੀ ਡਿਗਰੀ ਪਹੁੰਚ ਰਿਹਾ। ਸੋਚਣ ਦੀ ਲੋੜ ਹੈ। ਜੇ ਉਹ ਪੰਛੀ ਰੋ ਰਹੇ ਨੇ ਤੇ ਕੱਲ੍ਹ ਸਾਡੇ ਰੋਣ ਦੀ ਵੀ ਵਾਰੀ ਹੈ। ਮੌਕਾ ਸੰਭਾਲ ਲਓ। ਹੱਸਦੇ ਵਸਦੇ ਰਹੋ, ਖੁਸ਼ ਰਹੋ।